ਸਭ ਤੋਂ ਪਹਿਲਾਂ ਆਪ ਸਭ ਜੀ ਦਾ ਆਪ ਦੀ ਆਪਣੀ ਲਾਇਬ੍ਰੇਰੀ ਸ਼੍ਰੀ ਕ੍ਰਿਸ਼ਨ ਲਾਲ ਲੋਟਾ ਲਾਇਬ੍ਰੇਰੀ ਅਤੇ ਬੁੱਕ ਬੈਂਕ ਵਿੱਚ ਸਵਾਗਤ ਹੈ। ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਇਸ ਪ੍ਰੋਗਰਾਮ, ਜਿਸ ਦਾ ਨਾਮ ਹੈ ਗੱਲਾਂ ਤੇ ਗੀਤ, ਉਸ ਵਿੱਚ ਸ਼ਾਮਲ ਹੋਏ, ਹਾਜ਼ਰ ਹੋਏ। ਮੈਂ ਆਪਣੀਆਂ ਦਿਲ ਦੀਆਂ ਗਹਿਰਾਈਆਂ ਤੋਂ ਆਪ ਸਭ ਦਾ ਧੰਨਵਾਦ ਕਰਦਾ ਹਾਂ। ਇਹ ਲਾਇਬ੍ਰੇਰੀ ਲੋਕਾਂ ਦੇ ਲਈ, ਲੋਕਾਂ ਦੇ ਦੁਆਰਾ ਔਰ ਲੋਕਾਂ ਦੇ ਵੱਲੋਂ ਹੀ ਬਣਾਈ ਗਈ ਹੈ, ਠੀਕ ਹੈ। ਇਸ ਲਾਇਬ੍ਰੇਰੀ ਦੇ ਵਿੱਚ ਲਿਟਰੇਚਰ ਦੀਆਂ ਬੁੱਕਸ, ਸਾਹਿਤ ਦੀਆਂ ਬੁੱਕਸ ਤੋਂ ਇਲਾਵਾ ਇੱਕ ਬੁੱਕ ਬੈਂਕ ਬਣਾਇਆ ਗਿਆ ਹੈ। ਇਸ ਬੁੱਕ ਬੈਂਕ ਵਿੱਚ ਫਸਟ ਕਲਾਸ ਤੋਂ ਲੈ ਕੇ BA, MA ਤੀਕਨ ਦੀਆਂ ਕੰਪੀਟੀਸ਼ਨ ਦੀਆਂ ਬੁੱਕਸ ਅਵੇਲੇਬਲ ਹਨ। ਕਿਸੇ ਵੀ ਸੱਜਣ ਨੂੰ, ਲੋੜਵੰਦ ਨੂੰ ਕਿਸੇ ਵੀ ਕਲਾਸ ਦੀ ਕੋਈ ਬੁੱਕ ਦੀ, ਕੰਪੀਟੀਸ਼ਨ ਦੀ ਬੁੱਕ ਦੀ ਕੋਈ ਜ਼ਰੂਰਤ ਹੈ ਤਾਂ ਇੱਥੇ ਆ ਕੇ ਬਿਲਕੁਲ ਫ੍ਰੀ ਆਫ ਕੋਸਟ ਸਾਡੀ ਲਾਇਬ੍ਰੇਰੀ ਤੋਂ ਲੈ ਕੇ ਜਾ ਸਕਦਾ ਹੈ। ਔਰ ਜੇ ਕਿਸੇ ਕੋਲ ਘਰ ਦੇ ਵਿੱਚ ਫ੍ਰੀ ਬੁੱਕਸ ਪਈਆਂ ਨੇ ਤਾਂ ਉਹ ਆਪਣੀਆਂ ਬੁੱਕਸ ਇੱਥੇ ਦੇ ਕੇ ਜਾ ਸਕਦਾ ਹੈ। ਬਿਲਕੁਲ ਇਹ ਚੇਨ ਸਿਸਟਮ ਹੀ ਹੈ, ਤੁਹਾਡਾ ਸਹਿਯੋਗ ਤੁਹਾਡੇ ਲਈ। ਮੈਂ ਇੱਕ ਵਾਰੀ ਫਿਰ ਗੁਜ਼ਾਰਿਸ਼ ਕਰਾਂਗਾ, ਜਿਨ੍ਹਾਂ ਦੇ ਕੋਲ ਬੁੱਕਸ ਪਈਆਂ, ਉਹ ਇੱਥੇ ਆ ਕੇ ਬੁੱਕਸ ਦੇ ਸਕਦਾ ਹੈ, ਔਰ ਜਿਨ੍ਹਾਂ ਕੋਲ ਬੁੱਕਸ ਹੈਗੀਆਂ ਜਾਂ ਜਿਨ੍ਹਾਂ ਨੂੰ ਬੁੱਕਸ ਦੀ ਲੋੜ ਹੈਗੀ ਹੈ, ਉਹ ਸਾਡੇ ਕੋਲ ਬੁੱਕਸ ਲੈ ਕੇ ਜਾ ਸਕਦਾ ਹੈ।
ਵਿਸ਼ੇਸ਼ ਪ੍ਰੋਗਰਾਮ ਗੱਲਾਂ ਤੇ ਗੀਤ, ਜਿਹਦਾ ਮਕਸਦ ਇਹ ਵੀ ਜੋ ਸ਼ਾਇਰੀ ਕਰ ਸਕਦਾ ਹੈ, ਸ਼ਾਇਰੀ ਕਰੇ, ਗੀਤ ਸੁਣਾ ਸਕਦਾ ਹੈ, ਗੀਤ ਸੁਣਾਵੇ, ਜਿਹਦੇ ਕੋਲੇ ਇਸ ਤਰ੍ਹਾਂ ਦੀ ਰਚਨਾ ਨਹੀਂ ਹੈ ਤਾਂ ਗੱਲਾਂ ਕਰ ਸਕਦਾ ਹੈ। ਗੱਲਾਂ ਵੀ ਗੀਤਾਂ ਵਰਗੀਆਂ ਹੁੰਦੀਆਂ। ਤੇ ਇਸ ਲਈ ਆਪਾਂ ਜੁੜ ਬੈਠੇ ਹਾਂ। ਤੇ ਜਿਵੇਂ ਕਿ ਆਪਾਂ ਨੂੰ ਪਤਾ ਹੈ, ਕੱਲ੍ਹ ਦਿਹਾੜੇ ਪੰਜਾਬੀ ਦੇ ਬਹੁਤ ਨਾਮਵਰ ਸ਼ਾਇਰ ਤਜੱਮੁਲ ਕਲੀਮ ਦੀ ਡੈਥ ਹੋ ਗਈ ਹੈ। ਉਹਦਾ ਆਪਾਂ ਅਫਸੋਸ ਦੇ ਰੂਪ 'ਚ ਜਾਂ ਉਹਨਾਂ ਨੂੰ ਯਾਦ ਕਰਦੇ ਹੋਏ ਵੀ ਇਸ ਪ੍ਰੋਗਰਾਮ ਨੂੰ ਸਮਰਪਿਤ ਕਰ ਸਕਦੇ ਹਾਂ, ਕਿਉਂਕਿ ਆਪਾਂ ਸਾਰੇ ਪੰਜਾਬੀ ਸ਼ਾਇਰੀ ਨਾਲ ਜੁੜੇ ਹੋਏ ਹਾਂ। ਤਾਂ ਤਜੱਮੁਲ ਕਲੀਮ ਬਾਰੇ ਜਦੋਂ ਗੱਲ ਕਰਦੇ ਹਾਂ ਤਾਂ ਉਹ ਦੱਸਦੇ ਆ ਵੀ ਇੱਕ ਵਾਰ ਉਹਨਾਂ ਨੇ ਅਖਬਾਰ ਦੇ ਵਿੱਚ ਮੁਨੀਰ ਨਿਆਜ਼ੀ, ਜਿਹੜੇ ਉਰਦੂ ਦੇ ਬਹੁਤ ਵੱਡੇ ਸ਼ਾਇਰ ਹੈ, ਉਹਨਾਂ ਦੀ ਕੋਈ ਜੇਹੜੀ ਇੰਟਰਵਿਊ ਪੜ੍ਹੀ, ਉਹਦੇ 'ਚ ਸਵਾਲ ਕੀਤਾ ਗਿਆ ਸੀ ਕਿ ਪੰਜਾਬੀ ਵਿੱਚ ਸ਼ਾਇਰੀ ਤੁਸੀਂ ਕਿਉਂ ਨਹੀਂ ਕਰਦੇ, ਜਦੋਂ ਕਿ ਮੁਨੀਰ ਨਿਆਜ਼ੀ ਪੰਜਾਬੀ ਵਿੱਚ ਵੀ ਕਰ ਲੈਂਦਾ ਸ਼ਾਇਰੀ। ਤਾਂ ਉਹਦਾ ਉੱਤਰ ਸੀਗਾ ਕਿ ਇਹਦੇ ਵਿੱਚ ਕੋਈ ਇਹਦਾ ਵਜੂਦ ਨਹੀਂ ਹੈਗਾ ਜਾਂ ਇਹਦਾ ਲਿਖਿਆ ਸੀ ਸਾਰਾ, ਉਹ ਨਹਿਰ 'ਚ ਵਗਾ ਮਾਰਿਆ ਤੇ ਉਸ ਤੋਂ ਬਾਅਦ ਜੋ ਵੀ ਲਿਖਿਆ ਫਿਰ ਪੰਜਾਬੀ 'ਚ ਲਿਖਿਆ। ਤੇ ਆਪਾਂ ਸਭ ਜਾਣਦੇ ਹਾਂ ਪੰਜਾਬੀ ਸ਼ਾਇਰੀ 'ਚ ਕੀ ਮੁਕਾਮ ਹੈ ਉਹਨਾਂ ਦਾ। ਤਾਂ ਉਹਨਾਂ ਦੀ ਇੱਕ ਛੋਟੀ ਜਿਹੀ ਰਚਨਾ ਨਾਲ ਆਪਾਂ ਸਟਾਰਟਿੰਗ ਕਰਾਂਗੇ ਕਿ ਟਿੱਬਾ ਟੋਇਆ ਇੱਕ ਬਰੋਬਰ, ਕੀਤਾ ਕਰਿਆ ਹੋਇਆ ਇੱਕ ਬਰੋਬਰ, ਕਿ ਕਸਮੇ ਸੁਣ ਕੇ ਨੀਂਦਰ ਉੱਡੀ, ਸੁੱਤਾ ਮੋਇਆ ਇੱਕ ਬਰੋਬਰ। ਤੇ ਮਾੜੇ ਘਰ ਨੂੰ ਬੂਹਾ ਕਾਹਦਾ, ਮਾੜੇ ਘਰ ਨੂੰ ਬੂਹਾ ਕਾਹਦਾ, ਖੁੱਲ੍ਹਾ ਢੋਇਆ ਇੱਕ ਬਰੋਬਰ। ਤੇ ਰਾਤੀਂ ਅੱਖ ਤੇ ਬੱਦਲ ਵਸੇ, ਚੋਇਆ ਚੋਇਆ ਇੱਕ ਬਰੋਬਰ, ਤੇ ਯਾਰ ਕਲੀਮਾ ਜੋਗੀ ਅੱਗੇ ਸੱਪ ਗਡੋਇਆ ਇੱਕ ਬਰੋਬਰ। ਤਾਂ ਉਹਨਾਂ ਦੀਆਂ ਹੋਰ ਵੀ ਬਹੁਤ ਸਾਰੀਆਂ ਰਚਨਾਵਾਂ ਜਿਹੜੀਆਂ ਨੇ, ਅਮਰ ਰਚਨਾਵਾਂ ਨੇ। ਤਾਂ ਆਪਾਂ ਜਿਵੇਂ ਕਿ ਪ੍ਰੋਗਰਾਮ ਦੇ ਵਿੱਚ ਸਭ ਨੂੰ ਵਾਰੀ ਵਾਰੀ ਨਾਲ ਮੌਕਾ ਦੇਣ ਜਾ ਰਹੇ ਹਾਂ, ਤੇ ਮੈਂ ਆਪਣੇ ਸੱਜੇ ਹੱਥ ਤੋਂ ਸਟਾਰਟ ਕਰਾਂਗਾ। ਗੁਰਮੀਤ ਰਾਜ ਥਿੰਦ ਜੀ, ਜਿਨ੍ਹਾਂ ਨੂੰ ਆਪਾਂ ਜਾਣਦੇ ਹਾਂ ਕਿ ਬਹੁਤ ਸੋਹਣੀ ਗਾਇਕੀ ਕਰਦੇ ਆ, ਇੱਕ ਵੱਖਰੇ ਅੰਦਾਜ਼ 'ਚ ਗਾਇਕੀ ਕਰਦੇ ਆ। ਤੇ ਮੈਂ ਗੁਜ਼ਾਰਿਸ਼ ਕਰਾਂਗਾ ਗੁਰਮੀਤ ਰਾਜ ਥਿੰਦ ਜੀ ਆਪਣੀ ਰਚਨਾ ਉਸੇ ਹੀ ਲਹਿਜੇ 'ਚ ਪੇਸ਼ ਕਰਨ।
ਧੰਨਵਾਦ ਜੀ। ਹੀਰ ਵਾਰਸ ਸ਼ਾਹ ਚੋਂ ਕੁਛ ਲਾਈਨਾਂ ਮੈਂ ਪੇਸ਼ ਕਰਾਂਗਾ। ਇਹ ਜਦੋਂ ਵਾਰਸ ਸ਼ਾਹ ਨੂੰ ਕਿਸੇ ਸੱਜਣਾ ਨੇ ਆਣ ਕੇ ਸਵਾਲ ਕੀਤਾ ਵੀ ਤੁਸੀਂ ਹੀਰ ਦਾ ਕਿੱਸਾ ਲਿਖੋ, ਉਸ ਬਾਰੇ। ਯਾਰਾਂ ਅਸਾਂ ਨੂੰ ਆਨ ਸਵਾਲ ਕੀਤਾ, ਕਿੱਸਾ ਹੀਰ ਦਾ ਨਵਾਂ ਬਣਾਵੀਏ ਜੀ। ਇਸ ਪ੍ਰੇਮ ਦੀ ਝੋਕ ਦਾ ਸਭ ਕਿੱਸਾ ਹੋ, ਤੇ ਜੀਭ ਸੋਹਣੀ ਨਾਲ ਸੁਣਾਵੀਏ ਜੀ।
ਜੋਗਿੰਦਰ ਸਿੰਘ ਬਰਾੜ ਜੀ ਨੂੰ, ਇਹ ਆਪਾਂ ਸਭ ਜਾਣਦੇ ਹੀ ਹਾਂ, ਕਵੀਸ਼ਰੀ ਦੇ ਵਿੱਚ ਚੰਗਾ ਹੱਥ ਅਜ਼ਮਾ ਰਹੇ ਨੇ ਤਿੰਨ ਚਾਰ ਮਿੱਤਰ ਮਿਲ ਕੇ, ਤਾਂ ਇਹ ਵੀ ਆਪਣੀ ਰਚਨਾ ਪੇਸ਼ ਕਰਨਗੇ ਜੀ।
ਧੰਨਵਾਦ ਜੀ। ਸਭ ਤੋਂ ਪਹਿਲਾਂ ਗੱਲਾਂ ਤੇ ਗੀਤ ਪ੍ਰੋਗਰਾਮ ਵਿੱਚ ਜੁੜ ਬੈਠੇ ਸਾਰੇ ਹੀ ਸਾਥੀਆਂ ਨੂੰ ਸਤਿ ਸ੍ਰੀ ਅਕਾਲ ਜੀ। ਜਿਹੜੀ ਮੇਰੀ ਰਚਨਾ ਹੈ, ਤੁਹਾਨੂੰ ਪਤਾ ਹੁਣ ਜੇਠ ਦਾ ਮਹੀਨਾ ਚੱਲ ਰਿਹਾ ਹੈ, ਸ੍ਰੀ ਗੁਰੂ ਅਰਜਨ ਦੇਵ ਜੀ ਦੀ ਜਿਹੜੀ ਸ਼ਹੀਦੀ ਦਾ ਮਹੀਨਾ ਹੈ। ਇੰਨੀ ਗਰਮੀ 'ਚ ਉਹਨਾਂ ਨੇ ਤੱਤੀ ਤਵੀ ਤੇ ਜਦੋਂ ਬੈਠੇ, ਸਿਰ 'ਚ ਰੇਤ ਪਾਈ ਗਈ, ਉਸ ਵੇਲੇ ਦਾ ਜਿਹੜਾ ਮੰਜ਼ਰ ਆ, ਉਸ ਵੇਲੇ ਦਾ ਜਿਹੜਾ ਦ੍ਰਿਸ਼ ਆ, ਉਦੋਂ ਸਾਈਂ ਮੀਆਂ ਮੀਰ ਜੀ ਕੋਲੇ ਖੜ੍ਹੇ ਆ, ਉਹ ਗੁੱਸੇ ਹੋ ਕੇ ਕਹਿੰਦੇ ਆ ਵੀ ਜੇ ਤੁਸੀਂ ਆਖੋ ਗੁਰੂ ਜੀ ਤੇ ਮੈਂ ਫਿਰ ਸਾਰੇ ਕਹਿਰ ਢਾਹ ਦਿਆਂ, ਸਾਰੀ ਦੁਨੀਆ ਨੂੰ ਮਿਟਾ ਦਿਆਂ। ਉਹ ਆਂਹਦੇ ਵੀ ਨਹੀਂ। ਉਹਨਾਂ ਦੇ ਸਵਾਲ ਜਵਾਬ ਇਸ ਤਰ੍ਹਾਂ ਜੀ। ਉਹ ਨੂਰ ਚਿਹਰੇ ਉੱਤੇ ਸੁੰਦਰ ਸਰੀਰ ਨੇ, ਅੱਖੀਂ ਦੇਖਿਆ ਸੀ ਹਾਲ ਮੀਆਂ ਮੀਰ ਨੇ। ਹੁੰਦਾ ਵੇਖ ਕਹਿਰ ਖੂਨ ਸੀ ਉਬਾਲੇ ਖਾ ਗਿਆ, ਦੇਖ ਮੰਜ਼ਰ ਸੀ ਸਾਈਂ ਜੀ ਨੂੰ ਗੁੱਸਾ ਆ ਗਿਆ, ਦੇਖ ਮੰਜ਼ਰ ਸੀ ਸਾਈਂ ਜੀ ਨੂੰ ਗੁੱਸਾ ਆ ਗਿਆ।
ਹੇਠਾਂ ਬਲਦੀ ਹੈ ਅੱਗ ਲਟ ਲਟ ਜੀ, ਬੈਠੇ ਸ਼ਾਂਤ ਚਿੱਤ ਨਾਮ ਰਹੇ ਰਟ ਜੀ। ਬੋਲੇ ਸਾਈਂ ਵੱਲ ਵੇਖ ਗੁਰੂ ਝੱਟ ਜੀ, ਛੱਡ ਇੱਕ ਦਿਨ ਜਾਣਾ ਹੈ ਸਰੀਰ ਸਾਈਂ ਜੀ, ਰਹਿਣਾ ਭਾਣੇ ਵਿੱਚ ਪੈਣਾ ਹੈ ਅਖੀਰ ਸਾਈਂ ਜੀ, ਰਹਿਣਾ ਭਾਣੇ ਵਿੱਚ ਪੈਣਾ ਹੈ ਅਖੀਰ ਸਾਈਂ ਜੀ।
ਧਾਰਮਿਕ ਰੰਗ ਦੀ ਰਚਨਾ ਗੁਰੂ ਪਾਤਸ਼ਾਹ ਦੀ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦੇ ਹੋਏ। ਇਸ ਤੋਂ ਅਗਲੀ ਪੇਸ਼ਕਾਰੀ ਲਈ ਮੈਂ ਬੇਨਤੀ ਕਰਾਂਗਾ ਗੁਰਚਰਨਜੀਤ ਸੱਭਰਵਾਲ ਜੀ ਨੂੰ, ਜਿਵੇਂ ਕਿ ਹਰ ਵਾਰ ਆਪਣਾ ਕੁਛ ਨਵਾਂ ਰੰਗ ਲੈ ਕੇ ਆਉਂਦੇ ਹੈ ਤੇ ਇਸ ਵਾਰ ਆਪਣੀ ਉਹ ਰਚਨਾ ਨਾਲ ਹਾਜ਼ਰੀ ਲਵਾਉਣਗੇ। ਗੁਰਚਰਨਜੀਤ ਸੱਭਰਵਾਲ ਜੀ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਗੱਲਾਂ ਤੇ ਗੀਤ ਵਿੱਚ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ। ਤੇ ਆਹ ਆਉਣ ਲੱਗਿਆ ਮੈਂ ਚੱਲ ਮਣਾ ਮਹਿਫਲ ਦੇ ਵਿੱਚ ਇਹਦੇ ਬਾਰੇ ਬੰਦ ਪੇਸ਼ ਕੀਤਾ, ਉਦੋਂ ਬਾਅਦ ਛੋਟੇ ਛੋਟੇ ਦੋ ਤਿੰਨ ਬੰਦ ਪੇਸ਼ ਕਰਾਂਗਾ। ਚੱਲ ਮਣਾ ਮਹਿਫਲ ਵਿੱਚ ਛੱਡ ਚੱਲ ਆਈਏ ਓਏ, ਚੱਲ ਮਣਾ ਮਹਿਫਲ ਵਿੱਚ ਚੱਲ ਆਈਏ ਓਏ, ਕੁਲਵਿੰਦਰ ਬੀੜ ਬੁਲਾਵੇ ਖੁਸ਼ੀ ਮਨਾਈਏ ਓਏ, ਕੁਲਵਿੰਦਰ ਬੀੜ ਬੁਲਾਵੇ ਖੁਸ਼ੀ ਮਨਾਈਏ ਓਏ, ਚੱਲ ਮਣਾ ਮਹਿਫਲ ਵਿੱਚ ਚੱਲ ਆਈਏ ਓਏ। ਗੱਲਾਂ ਤੇ ਉਹ ਗੀਤ ਦੀ ਮਹਿਫਲ ਸਜਣੀ ਏ, ਗੱਲਾਂ ਤੇ ਉਹ ਗੀਤ ਦੀ ਮਹਿਫਲ ਸਜਣੀ ਏ, ਸੱਜਣ ਮਿੱਤਰ ਰਲ ਮਹਿਫਲ ਸਜਾਈਏ ਓਏ, ਸੱਜਣ ਮਿੱਤਰ ਰਲ ਮਹਿਫਲ ਸਜਾਈਏ ਓਏ, ਚੱਲ ਮਣਾ ਮਹਿਫਲ ਚੱਲ ਆਈਏ ਓਏ।
ਤੇ ਰੁੱਖਾਂ ਵਾਂਗ ਉਚੇਰੀ ਉੱਗੇ ਤੇ ਗਾਟਾ ਬੀਜ ਦਲੇਰੀ ਉੱਗੇ, ਮੇਰੀ ਵਾਰੀ ਦਾ ਪਾਣੀ ਲਾ ਲੈ, ਮੇਰੀ ਨਹੀਂ ਤੇ ਤੇਰੀ ਉੱਗੇ। ਤਜੱਮਲ ਕਲੀਮ ਸਾਹਿਬ ਦਾ ਸ਼ੇਰ ਹੈ, ਬਹੁਤ ਸੋਹਣੀ ਰਚਨਾ। ਅਗਲੀ ਮੈਂ ਬੇਨਤੀ ਕਰਾਂਗਾ ਹਰਸਤਿੰਦਰ ਜੀ ਨੂੰ। ਮੈਨੂੰ ਲੱਗਦਾ ਰਚਨਾ ਭਿੜ ਗਈ ਆਪਸ 'ਚ, ਮੈਂ ਇਸ਼ਾਰਾ ਸਮਝ ਗਿਆ। ਕੋਈ ਗੱਲ ਨਹੀਂ, ਤੁਸੀਂ, ਬਹੁਤ ਖਜ਼ਾਨਾ ਪਿਆ ਆਪਣੇ ਕੋਲੇ, ਭੰਡੇ ਹੋ ਗਏ, ਚੱਲ ਕੋਈ ਗੱਲ ਨਹੀਂ। ਲਓ ਜੀ, ਅਗਲੀ ਜਿਹੜੀ ਹੈ ਪੇਸ਼ਕਾਰੀ ਹੈ ਹਰਸਤਿੰਦਰ ਜੀ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਇੱਕ ਤਾਂ ਵੀਰ ਜੀ ਨੇ ਦੱਸ ਦਿੱਤਾ ਹੈ ਕਿ ਕੱਲ੍ਹ ਪੰਜਾਬੀ ਦੇ ਨਾਮਵਰ ਸ਼ਾਇਰ ਤਜੱਮਲ ਕਲੀਮ ਜੀ ਦਾ ਦੇਹਾਂਤ ਹੋ ਗਿਆ। ਤੋ ਦੂਸਰੀ ਗੱਲ ਕਿ ਉਹਨਾਂ ਨੇ ਉਹ ਵੀ ਗੱਲ ਕਰਤੀ ਮੁਨੀਰ ਨਿਆਜ਼ੀ ਵਾਲੀ। ਮੁਨੀਰ ਨਿਆਜ਼ੀ ਕਹਿੰਦਾ ਕਿ ਪੰਜਾਬੀ ਵਿੱਚ ਗਜ਼ਲ ਕਹੀ ਨਹੀਂ ਜਾ ਸਕਦੀ, ਤੇ ਜੇ ਕੋਈ ਕਹੇਗਾ ਤੇ ਉਹਦਾ ਸੋਹਜ ਤੇ ਸਵਾਦ ਨਹੀਂ ਹੋਏਗਾ। ਤੋ ਇਹ ਉਹਨਾਂ ਦੇ ਮਨ ਦੇ ਉੱਤੇ ਜਿਵੇਂ ਇੱਕ ਤੀਰ ਲੱਗਾ ਜਿਹੜਾ ਉਹਨਾਂ ਨੂੰ ਵਿੰਨ੍ਹ ਗਿਆ, ਤੇ ਉਹ ਇੱਕ ਬੜਾ ਉਹਨਾਂ ਦੇ ਸੀਨੇ 'ਚ ਜ਼ਖਮ, ਤੇ ਉਸ ਜ਼ਖਮ ਨੂੰ ਭਰਨ ਲਈ ਉਹਨਾਂ ਨੇ ਆਪ ਪੰਜਾਬੀ ਲਈ ਕਲਮ ਚੁੱਕੀ। ਜਿੱਥੇ ਉਹਨਾਂ ਨੇ ਪੰਜਾਬੀ ਲਈ ਕਲਮ ਚੁੱਕੀ ਹੈ, ਆਪਾਂ ਵੀ ਆਪਣੀ ਮਾਤਰ ਭਾਸ਼ਾ ਲਈ ਇੱਕ ਬੀੜਾ ਚੁੱਕੀਏ, ਇੱਕ ਜ਼ਿੰਮੇਵਾਰੀ ਲਈਏ ਕਿ ਅਸੀਂ ਵੀ ਜਿੱਥੇ ਵੀ جائیے، اوتھے اسیں کسے نال وی گل کریے، جیویں کوئی باہروں کوئی وی بندہ آؤندا، اوہ اپنی مات بھاشا نہیں چھڈدا، تے اسیں وی اپنی مات بھاشا نہ چھڈ کے اوہناں نال اسیں اپنی بھاشا وچ گل کریے، تاں کہ ساڈی بھاشا بارے اوہ جان سکن۔ اوہ جے اوہ ایتھے کوئی کم کرن وی آؤندا یا کوئی وی بندہ آؤندا تے اوہ ساڈی بھاشا نوں سکھے، جے اوہنوں نہیں آؤندی تاں۔ جو اک اپنی بھاشا لئی پیار وی ہے، تے سانوں کرنا وی چاہیدا ہے۔ تو بھاشا جیہڑی ہے اوہ سنچار دا جتھے مادھیم ہے، اوتھے ساڈی ہوند دا وی ایہہ اک احساس ہونا چاہیدا کہ ساڈی ہوند وی ساڈی اپنی مات بھاشا نال۔ تو دوجا میں تہاڈے سامنے تجمل کلیم جی دی، جیہڑی کہ ویر جی نے ہنے بولی سیگی، رکھاں وانگ اچیری اگے، رکھاں ਵਾਂਗ ਉਚੇਰੀ ਉੱਗੇ, ਗਾਟਾ ਬੀਜ ਦਲੇਰੀ ਉੱਗੇ। ਮੇਰੀ ਵਾਰ ਦਾ ਪਾਣੀ ਲਾ ਲੈ, ਮੇਰੀ ਵਾਰ ਦਾ ਪਾਣੀ ਲਾ ਲੈ, ਮੇਰੀ ਨਹੀਂ ਤੇ ਤੇਰੀ ਉੱਗੇ। ਮੇਰੀ ਵਾਰ ਦਾ ਪਾਣੀ ਲਾ ਲੈ, ਮੇਰੀ ਨਹੀਂ ਤਾਂ ਤੇਰੀ ਉੱਗੇ। ਮੈਨੂੰ ਪੱਥਰ ਮਾਰਨ ਵਾਲੇ, ਮੈਨੂੰ ਪੱਥਰ ਮਾਰਨ ਵਾਲੇ, ਤੇਰੇ ਘਰ ਵੀ ਬੇਰੀ ਉੱਗੇ।
ਸਮੁੰਦਰ ਰੱਖਾਂ ਮੈਂ ਇਕਬਾਲ ਪੰਜਾਬੀ ਦਾ, ਤੇ ਝੱਖੜਾਂ ਦੇ ਵਿੱਚ ਰੱਖ ਦਿੱਤਾ ਏ ਦੀਵਾ ਬਾਲ ਪੰਜਾਬੀ ਦਾ। ਝੱਖੜਾਂ ਦੇ ਵਿੱਚ ਰੱਖ ਦਿੱਤਾ ਏ ਦੀਵਾ ਬਾਲ ਪੰਜਾਬੀ ਦਾ। ਕਿ ਲੋਕੀ ਮੰਗ ਮੰਗਾ ਕੇ ਆਪਣਾ ਬੋਹਲ ਬਣਾ ਕੇ ਬਹਿ ਗਏ ਨੇ, ਅਸਾਂ ਤੇ ਮਿੱਟੀ ਕਰ ਦਿੱਤਾ ਏ ਸੋਨਾ ਗਾਲ ਪੰਜਾਬੀ ਦਾ। ਕਿ ਜਿਹੜੇ ਆਖਣ ਪੰਜਾਬੀ ਵਿੱਚ ਵੁਸਅਤ ਨਹੀਂ, ਤਹਿਜ਼ੀਬ ਨਹੀਂ, ਜਿਹੜੇ ਆਖਣ ਪੰਜਾਬੀ ਵਿੱਚ ਵੁਸਅਤ ਨਹੀਂ, ਤਹਿਜ਼ੀਬ ਨਹੀਂ, ਕਿ ਪੜ੍ਹ ਕੇ ਵੇਖੋ ਵਾਰਸ ਬੁੱਲ੍ਹਾ, ਬਾਹੂ ਲਾਲ ਪੰਜਾਬੀ ਦਾ। ਕਿ ਮਣ ਦਾ ਮਾਸ ਖਵਾ ਦਿੰਦਾ ਏ ਜਿਹੜਾ ਇਹਨੂੰ ਪਿਆਰ ਕਰੇ, ਪਰ ਕੋਈ ਵੀ ਜਬਰਨ ਕਰ ਨਹੀਂ ਸਕਦਾ ਵਿੰਗਾ ਵਾਲ ਪੰਜਾਬੀ ਦਾ, ਪਰ ਕੋਈ ਵੀ ਜਬਰਨ ਕਰ ਨਹੀਂ ਸਕਦਾ ਵਿੰਗਾ ਵਾਲ ਪੰਜਾਬੀ ਦਾ। ਇਸ ਤੋਂ ਅਗਲੀ ਪੇਸ਼ਕਾਰੀ ਲਈ ਮੈਂ ਗੁਜ਼ਾਰਿਸ਼ ਕਰਾਂਗਾ ਵੀਰ ਸੰਜੀਵ ਸਿੰਘ ਨਿਮਾਣਾ ਜੀ ਨੂੰ, ਆਪਣੀ ਰਚਨਾ ਪੇਸ਼ ਕਰਨਗੇ।
ਸਭ ਤੋਂ ਪਹਿਲਾਂ ਅੱਜ ਦੀ ਇਸ ਮਹਿਫਿਲ ਵਿੱਚ ਪਹੁੰਚੇ ਹੋਏ ਸਾਰੇ ਸੱਜਣਾਂ ਦਾ ਬਹੁਤ ਬਹੁਤ ਧੰਨਵਾਦ। ਮੈਂ ਆਪਣੀ ਰਚਨਾ ਪੇਸ਼ ਕਰਨ ਤੋਂ ਪਹਿਲਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਚਰਨਾਂ ਵਿੱਚ ਇੱਕ ਸ਼ੇਰ, ਉਸ ਤੋਂ ਬਾਅਦ ਆਪਣੀ ਰਚਨਾ ਆਪ ਜੀ ਦੇ ਸਨਮੁਖ ਰੱਖਾਂਗਾ ਜੀ। ਬਾਜਾਂ ਵਾਲਿਆ, ਕੀ ਤੇਰੇ ਹੌਸਲੇ ਸੀ, ਪੁੱਤ ਅੱਖਾਂ ਦੇ ਸਾਹਮਣੇ ਸ਼ਹੀਦ ਕਰਵਾ ਦਿੱਤੇ। ਲੋਕੀ ਲੱਭਦੇ ਨੇ ਲਾਲ ਪੱਥਰਾਂ ਚੋਂ, ਲੋਕੀ ਲੱਭਦੇ ਨੇ ਲਾਲ ਪੱਥਰਾਂ ਚੋਂ, ਤੂੰ ਤਾਂ ਪੱਥਰਾਂ 'ਚ ਹੀ ਚਿਣਵਾ ਦਿੱਤੇ, ਤੂੰ ਤਾਂ ਪੱਥਰਾਂ 'ਚ ਹੀ ਚਿਣਵਾ ਦਿੱਤੇ।
ਸੱਚਮੁੱਚ اک ਵੈਰਾਗਮਈ ਮਾਹੌਲ ਬਣਦਾ ਹੈ, ਬਹੁਤ ਸੋਹਣੀ ਰਚਨਾ। ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਇੰਟਰੋਡਿਊਸ ਤਾਂ ਵੈਸੇ ਆਪ ਹੀ ਕਰਾਏਗਾ ਮੁੰਡਾ, ਮੇਰੇ ਭਾਈ ਸਾਹਿਬ ਦਾ ਫਰਜ਼ੰਦ ਹੈ ਵੱਡਾ, ਸਹਿਜਪ੍ਰੀਤ ਸਿੰਘ, ਅੰਮ੍ਰਿਤਸਰ ਸਾਹਿਬ ਤੋਂ, ਤੇ ਬਾਕੀ ਆਪਦੇ ਬਾਰੇ ਦੱਸਣਗੇ ਕੀ ਕਰਦੇ ਨੇ ਅੱਜ ਕੱਲ੍ਹ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਸਹਿਜਪ੍ਰੀਤ ਸਿੰਘ ਆ। ਮੇਰੀ ਉਮਰ 19 ਸਾਲ ਆ ਤੇ ਅੰਮ੍ਰਿਤਸਰ ਸ਼ਹਿਰ ਰਹਿੰਦਾ। ਤੇ ਮੈਂ ਸਟੱਡੀ ਕਰ ਰਿਹਾ ਗੁਰੂ ਨਾਨਕ ਦੇਵ ਯੂਨੀਵਰਸਿਟੀ ਬੈਚਲਰ ਆਫ ਆਰਕੀਟੈਕਚਰ 'ਚ। ਤੇ ਫਸਟ ਈਅਰ ਤਕਰੀਬਨ ਖਤਮ ਹੋ ਜਾਣਾ, ਸੈਕਿੰਡ ਈਅਰ 'ਚ ਪ੍ਰਮੋਟ ਹੋ ਜਾਣਾ। 5 ਈਅਰ ਡਿਗਰੀ ਪ੍ਰੋਗਰਾਮ ਆ ਇਹ। ਤੇ ਉਹਦੇ ਨਾਲ ਨਾਲ ਮੈਂ ਫਿਲਮ ਮੇਕਿੰਗ ਵੀ ਕਰਦਾ ਹਾਂ ਤੇ ਵੀਡੀਓ ਐਡੀਟਿੰਗ ਵੀ ਕਰ ਲੈਂਦਾ ਤੇ ਗ੍ਰਾਫਿਕ ਡਿਜ਼ਾਈਨਿੰਗ ਵੀ ਕਰਦਾ ਹਾਂ। ਤੇ ਇਹਦੇ ਵਿੱਚ ਮੇਰਾ ਤਕਰੀਬਨ ਇੱਕ ਮੰਥ ਦਾ ਕਮਰਸ਼ੀਅਲ ਐਕਸਪੀਰੀਅੰਸ ਵੀ ਹੈਗਾ ਆ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਹਿੰਦਾ ਹੈ ਮੁੰਡਾ, ਦੋ ਤਿੰਨ ਵੀਡੀਓ ਉਹਨੇ ਕੀਤੀਆਂ ਸੀ ਮੇਰੀਆਂ ਵੀ, ਸੋਹਣਾ ਕੰਮ ਸਿੱਖ ਰਿਹਾ ਹੈ ਛੋਟੀ ਏਜ ਦੇ ਵਿੱਚ ਹੀ। ਤਾਂ ਉਸ ਤੋਂ ਬਾਅਦ ਜਿਵੇਂ ਕਿ ਆਪਣੇ ਪ੍ਰੋਗਰਾਮ ਦਾ ਨਾਮ ਹੈ ਗੱਲਾਂ ਤੇ ਗੀਤ, ਤੇ ਗੱਲਾਂ ਵਾਸਤੇ ਅਸੀਂ ਮਾਸਟਰ ਜੀ ਕੋਲੇ ਜਾਵਾਂਗੇ ਹੁਣ। ਮਾਸਟਰ ਹਰਪ੍ਰੀਤ ਜੀ, ਸਪੈਸ਼ਲਿਸਟ ਫਾਰ ਦਾ ਗੱਲਾਂ। ਤੇ ਹੁਣ ਮਾਈਕ ਦੇਣਾ ਚਾਹਾਂਗਾ। ਨਹੀਂ, ਕੋਈ ਗੱਲ ਨਹੀਂ, ਰਚਨਾ ਵੀ ਸੁਣਾ ਸਕਦੇ ਹੋ, ਬਹੁਤ ਇਸਤਕਬਾਲ ਤੁਹਾਡਾ ਇਸ ਚੀਜ਼ ਲਈ ਵੀ।
ਕਹਿੰਦੇ, ਹਾਂਜੀ, ਉਹ ਤੱਕਦਾ ਏ ਤੇ ਭੁੱਲ ਜਾਂਦਾ ਏ। ਉਹ ਤੱਕਦਾ ਏ ਤੇ ਭੁੱਲ ਜਾਂਦਾ ਏ, ਅਗਲਾ ਬੰਦਾ ਰੁੱਲ ਜਾਂਦਾ ਏ। ਉਹ ਤੱਕਦਾ ਏ ਤੇ ਭੁੱਲ ਜਾਂਦਾ ਏ, ਅਗਲਾ ਬੰਦਾ ਰੁੱਲ ਜਾਂਦਾ ਏ। ਸੜਕ ਤੇ ਉਹ ਤੁਰਦਾ ਏ ਐਵੇਂ, ਸੜਕ ਤੇ ਉਹ ਤੁਰਦਾ ਏ ਐਵੇਂ, ਜਿਵੇਂ ਨਹਿਰ 'ਚ ਫੁੱਲ ਜਾਂਦਾ ਏ। ਉਹਦਾ ਦਿਲ ਹੱਟੀ ਦਾ ਬੂਹਾ, ਉਹਦਾ ਦਿਲ ਹੱਟੀ ਦਾ ਬੂਹਾ, ਜਿਹੜਾ ਆਵੇ ਖੁੱਲ੍ਹ ਜਾਂਦਾ ਏ, ਜਿਹੜਾ ਆਵੇ ਖੁੱਲ੍ਹ ਜਾਂਦਾ ਏ। ਉਹਦਾ ਦਿਲ ਹੱਟੀ ਦਾ ਬੂਹਾ, ਜਿਹੜਾ ਆਵੇ ਖੁੱਲ੍ਹ ਜਾਂਦਾ ਏ। ਫੇਰ ਕੀ ਹੋਇਆ ਜੇ ਮੈਂ ਰੋਇਆ, ਫੇਰ ਕੀ ਹੋਇਆ ਜੇ ਮੈਂ ਰੋਇਆ, ਭਰਿਆ ਭਾਂਡਾ ਡੁੱਲ੍ਹ ਜਾਂਦਾ ਏ।
ਇਸ਼ਕੇ ਨੂੰ ਰੁਜ਼ਗਾਰ ਬਣਾ ਛੱਡਿਆ ਹੈ, ਦਿਲ ਥਾਂ ਥਾਂ ਵੰਡਦੇ ਫਿਰਦੇ ਨੇ, ਅਖਬਾਰ ਬਣਾ ਛੱਡਿਆ। ਹਾਂਜੀ, ਅਗਲੀ ਮੈਂ ਬੇਨਤੀ ਕਰਾਂਗਾ ਵੀਰ ਜਸਪਾਲ ਜੀ ਨੂੰ।
ਕਿ ਹੱਡ ਬੀਤੀ ਜਾਂ ਮਤਲਬ ਸਮਾਜ ਦੇ ਵਿੱਚ ਉਹਦੇ ਨਾਲ ਉਹਨੇ ਹੁੰਦਿਆਂ ਵੇਖੀ ਕਿਤੇ, ਤੇ ਉਹ ਇੱਕ ਤੁਕਬੰਦੀ ਜਿਹੀ ਜੋੜਨ ਦੀ ਕੋਸ਼ਿਸ਼ ਕੀਤੀ ਹੈ, ਤੇ ਗਲਤੀਆਂ ਤਾਂ ਕਾਫੀ ਹੋਣਗੀਆਂ ਹੀ, ਤੇ ਪ੍ਰਵਾਨ ਕਰਿਓ। ਹਾਂਜੀ। ਵਟਸਐਪ ਤੇ ਇੱਕ ਮੈਸੇਜ ਆਇਆ, ਇਹਨੇ ਉਹਨੇ ਬੂਟਾ ਲਾਇਆ। ਵਟਸਐਪ ਤੇ ਇੱਕ ਮੈਸੇਜ ਆਇਆ, ਇਹਨੇ ਉਹਨੇ ਬੂਟਾ ਲਾਇਆ। ਮੇਰੇ ਮਨ ਵਿੱਚ ਵੀ ਫੁਰਨਾ ਫੁਰਿਆ, ਚੱਕ ਬਟੂਆ ਨਰਸਰੀ ਵੱਲ ਤੁਰਿਆ। ਮੇਰੇ ਮਨ ਵਿੱਚ ਵੀ ਫੁਰਨਾ ਫੁਰਿਆ, ਚੱਕ ਬਟੂਆ ਨਰਸਰੀ ਵੱਲ ਤੁਰਿਆ। ਮੈਂ ਵੀ ਫਿਰ ਇੱਕ ਬੂਟਾ ਲਾਇਆ, ਭਰ ਭਰ ਮਸ਼ਕਾਂ ਪਾਣੀ ਪਾਇਆ। ਮੈਂ ਵੀ ਫਿਰ ਇੱਕ ਬੂਟਾ ਲਾਇਆ, ਭਰ ਭਰ ਮਸ਼ਕਾਂ ਪਾਣੀ ਪਾਇਆ। ਮੇਰਾ ਬੂਟਾ ਵਧਦਾ ਆਇਆ, ਬੂਟੇ ਨਾਲ ਸਟੇਟਸ ਲਾਇਆ।
ਤੋਂ ਅਗਲੀ ਪੇਸ਼ਕਾਰੀ ਲਈ ਮੈਂ ਗੁਜ਼ਾਰਿਸ਼ ਕਰਾਂਗਾ ਰਾਕੇਸ਼ ਬਜਾਜ ਜੀ।
ਚਲੋ ਜੀ, ਆਰ ਕੇ ਫਲੈਕਸ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਏ ਹੋਏ ਸੱਜਣਾਂ ਨੂੰ ਵਧਾਈਆਂ। ਬਹੁਤ ਸੋਹਣਾ ਬੋਲਿਆ, ਜੋ ਬੋਲਿਆ ਬਹੁਤ ਅੱਛਾ ਬੋਲਿਆ। ਜਿਵੇਂ ਤੁਹਾਨੂੰ ਪਤਾ ਹੀ ਹੈ, ਤੁਸੀਂ ਜਾਣਦੇ ਹੀ ਹੋ। ਮੈਂ ਨਕਲ ਨਹੀਂ ਮਾਰਦਾ, ਮੈਂ ਬੋਲਦਾ।
ਕਿੱਡੇ ਝੱਲੇ ਲੋਕ ਤੇ ਖੁਸ਼ੀਆਂ ਦਿਲ ਤਜੋਰੀ ਅੰਦਰ ਲੱਭਦੇ ਹੋਰਾਂ ਵੱਲੇ ਲੋਕ, ਤੇ ਵੇਚ ਜ਼ਮੀਰਾਂ ਹਲਵੇ ਖਾਂਦੇ, ਕੁਲਵਿੰਦਰ ਐਡੇ ਦੱਲੇ ਲੋਕ, ਵੇਚ ਜ਼ਮੀਰਾਂ ਹਲਵੇ ਖਾਂਦੇ। ਤਾਂ ਉਸ ਤੋਂ ਬਾਅਦ ਬੇਨਤੀ ਕਰਾਂਗਾ ਮੈਂ ਮਾਸਟਰ ਕੋਮਲ ਸ਼ਰਮਾ ਜੀ ਨੂੰ, ਆਪਣੇ ਸੋਹਣੇ ਵਿਚਾਰ ਰੱਖਣਗੇ ਉਹ ਵੀ।
ਸਭ ਤੋਂ ਪਹਿਲਾਂ ਤਾਂ ਅਜ ਇਸ ਮਹਿਫਿਲ ਦੇ ਵਿੱਚ ਸ਼ਰੀਕ ਸਾਰੇ ਹੀ ਸੱਜਣਾਂ ਦਾ ਪਹਿਲੋਂ ਖੁਸ਼ਾਮਦੀਦ ਕਹਿੰਦੇ ਹਾਂ ਸਾਰਿਆਂ ਨੂੰ, ਜੀ ਆਇਆਂ ਨੂੰ, ਤੇ ਬੜਾ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਇੱਕ ਛੋਟੇ ਜਿਹੇ ਸੁਨੇਹੇ ਤੇ ਆਪਾਂ ਸਾਰੇ ਇਕੱਠੇ ਹੋਏ ਹਾਂ। ਤਾਂ ਯਕੀਨ ਕਰਨਾ ਕਿ ਜੋ ਕਹਾਂਗਾ ਸੱਚ ਹੀ ਕਹਾਂਗਾ, ਹਾਂ, ਤੇ ਸੱਚ ਤੋਂ ਸਿਵਾ ਕੁਝ ਨਹੀਂ ਕਹਾਂਗਾ। ਕੱਲ੍ਹ ਨਾ ਪਤਾ ਨਹੀਂ, ਮੈਨੂੰ ਨਹੀਂ ਪਤਾ ਵੀ ਉਸਤਾਦ ਤਜੱਮੁਲ ਕਲੀਮ ਜੀ ਦੀ ਡੈਥ ਹੋਈ ਹੈ ਜਾਂ ਕੁਝ ਹੋਇਆ ਹੈ। ਉਹ ਤਾਂ ਅੱਜ ਮੈਂ ਮਤਲਬ ਆਉਣ ਤੋਂ ਜਸਟ ਪਹਿਲਾਂ ਦੇਖਿਆ ਫੇਸਬੁੱਕ ਤੇ, ਤਾਂ ਕਾਫੀ ਕੁਝ ਆਇਆ ਪਿਆ ਸੀ ਉਹਨਾਂ ਬਾਰੇ। ਤਾਂ ਕੱਲ੍ਹ ਅਚਾਨਕ ਯੂਟਿਊਬ ਦੇਖਦੇ ਦੇਖਦੇ ਨਾ ਉਹ ਤਜੱਮੁਲ ਕਲੀਮ ਜੀ ਦਾ ਯੂਟਿਊਬ ਦੇ ਉੱਪਰ ਇੱਕ ਮੁਸ਼ਾਇਰਾ ਨਿਕਲ ਆਇਆ। ਤਾਂ ਉੱਥੇ ਐਂ ਲੱਗ ਰਿਹਾ ਸੀ ਵੀ ਜਿਵੇਂ ਆਖਰੀ ਦਿਨਾਂ ਦਾ ਕੋਈ ਮੁਸ਼ਾਇਰਾ ਹੈ ਉਹਨਾਂ ਦੇ, ਸ਼ਾਇਦ ਉਹਨਾਂ ਨੂੰ ਥੋੜ੍ਹੀ ਜਿਹੀ ਇੱਕ ਸਾਈਡ ਰੁਕੀ ਵੀ ਹੋਈ ਸੀ ਉਹਨਾਂ ਦੀ। ਤਾਂ ਉਹ ਮੈਂ ਅੱਧਾ ਪੌਣਾ ਘੰਟਾ ਪੂਰਾ ਜਿੰਨੀ ਦੇਰ ਉਹਨਾਂ ਬੋਲਦੇ ਰਹੇ, ਮੈਂ ਉਹ ਸੁਣਦਾ ਰਿਹਾ। ਤੇ ਨਾਲ ਮੈਂ ਮਿਸਿਜ਼ ਨੂੰ ਵੀ ਬਿਠਾਇਆ ਸਗੋਂ, ਮੈਂ ਕਿਹਾ ਦੇਖੋ ਪੰਜਾਬੀ ਦੇ ਵਿੱਚ ਕਿੱਡੀਆਂ ਮਤਲਬ ਆਸਾਨ ਲਫ਼ਜ਼ਾਂ ਦੇ ਵਿੱਚ ਕਿੱਡੀਆਂ ਕਿੱਡੀਆਂ ਵੱਡੀਆਂ ਗੱਲਾਂ ਉਹ ਕਰਦੇ ਨੇ, ਠੀਕ ਹੈ ਨਾ। ਤਾਂ ਉਹ ਬੜਾ ਸ਼ਾਨਦਾਰ ਉਹਨਾਂ ਦਾ, ਮਤਲਬ ਮੈਂ ਅੱਗੇ ਵੀ ਸੁਣਦਾ ਰਹਿੰਦਾ ਕਦੀ ਕਦਾਈ, ਤੇ ਲੇਕਿਨ ਕੱਲ੍ਹ ਪਤਾ ਨਹੀਂ ਕੀ ਸੀਗਾ ਵੀ ਅਚਾਨਕ ਹੀ ਜਿਵੇਂ ਯੂਟਿਊਬ ਤੇ ਮੈਂ ਅੱਧਾ ਪੌਣਾ ਘੰਟਾ ਉਹਨਾਂ ਨੂੰ ਸੁਣਦਾ ਰਿਹਾ। ਰਚਨਾਵਾਂ ਅੱਜ ਤੁਹਾਡੇ ਨਾਲ ਸਾਂਝੇ ਕਰਨ ਜਾ ਰਿਹਾ ਉਸ ਵੱਡੇ ਸ਼ਾਇਰ ਦੇ ਕਲਾਮ ਨੇ ਕਿ ਬੱਦਲਾਂ ਵਾਂਗਣ ਨੇ ਗੱਜਦੇ ਬੰਦੇ, بدلاں وانگن نیں گجدے بندے، وسن کس طرح اج دے بندے۔ بدلاں وانگن نیں گجدے بندے، وسن کس طرح اج دے بندے۔ توں جو پلو کیتا ہوندا، توں جو پلو کیتا ہوندا، کندھاں چ نہ وجدے بندے۔ توں جو پلو کیتا ہوندا، کندھاں چ نہ وجدے بندے۔ ربا تینوں تھوڑ اے کیہڑی، ربا تینوں تھوڑ اے کیہڑی، تیرے توں وی نہ رجدے بندے۔ ربا تینوں تھوڑ اے کیہڑی، تیرے توں وی نہ رجدے بندے۔ تاں اگے کہندے نیں کہ قسم اے منزل مل جانی سی، قسم اے منزل مل جانی سی، جے اک پاسے بھجدے بندے۔
ساڈے وڈے ویر سبھروال صاحب، ایہناں دا میں بہت دھنوادی ہاں، جنہاں نے سانوں فون کر کے ایتھے بلایا تے تہاڈے رب ورگیاں روحاں دا درشن کرن دا جیہڑا سماں پراپت ہویا۔ سو آپ جی دا وی بہت بہت دھنواد اور میرے وڈے ویر دا وی بہت بہت دھنواد۔
یار ہوئے تے ویر نہیں پچھدے ویراں نوں، تے چور اچکے ਯਾਰ ਹੋਏ ਤੇ ਵੀਰ ਨਹੀਂ ਪੁੱਛਦੇ ਵੀਰਾਂ ਨੂੰ। ਆਨ ਲਾਈਨ ਨੁਮਾਇਸ਼ ਜਿਸਮਾਂ ਦੀ, ਖੌਰੇ ਕੀ ਹੋ ਗਿਆ ਹੀਰਾਂ ਨੂੰ। ਆਨ ਲਾਈਨ ਨੁਮਾਇਸ਼ ਜਿਸਮਾਂ ਦੀ, ਖੌਰੇ ਕੀ ਹੋ ਗਿਆ ਹੀਰਾਂ ਨੂੰ।
ਅਜ ਦਾ ਦਿਨ ਆਪਾਂ ਨੂੰ ਪਤਾ ਹੀ ਹੈ, ਗਮਗੀਨ ਹੋਣ ਵਾਲਾ ਦਿਨ ਹੈ। ਤਜੱਮਲ ਸਾਹਿਬ ਦੀ ਅੱਜ ਇਸ ਫਾਨੀ ਦੁਨੀਆ ਨੂੰ ਅਲਵਿਦਾ ਕਰ ਗਏ ਨੇ। ਜੇ ਉਹਨਾਂ ਦੀ ਯਾਦ ਵਿੱਚ ਅੱਜ ਕੁਝ ਗੱਲਾਂ ਨਾ ਹੋਣ ਤਾਂ ਅੱਜ ਦੀ ਇਹ ਮਹਿਫਿਲ ਅਧੂਰੀ ਹੋਏਗੀ। ਸੋ ਅੱਜ ਉਹਨਾਂ ਬਾਰੇ ਹੀ ਗੱਲ ਕਰਾਂਗੇ। ਛੋਟੇ ਛੋਟੇ ਦੋ ਤਿੰਨ ਸ਼ੇਅਰ ਜੇਹੜੇ ਉਹਨਾਂ ਵੱਲੋਂ ਹੀ ਲਿਖੇ ਗਏ ਨੇ, ਤੁਹਾਡੀ ਨਜ਼ਰ ਪੇਸ਼ ਕਰਾਂਗਾ। ਤੂੰ ਆਖੇ ਤਾਂ ਕਰ ਜਾਨਾ ਵਾਂ, ਤੂੰ ਆਖੇ ਤਾਂ ਕਰ ਜਾਨਾ ਵਾਂ, ਮਰਨਾ ਹੀ ਹੈ ਨਾ, ਮਰ ਜਾਨਾ ਵਾਂ, ਮਰਨਾ ਹੀ ਹੈ ਨਾ, ਮਰ ਜਾਨਾ ਵਾਂ। ਲੋਕੀ ਹੱਸ ਕੇ ਮਿਲਦੇ ਮੈਨੂੰ, ਲੋਕੀ ਹੱਸ ਕੇ ਮਿਲਦੇ ਮੈਨੂੰ, ਕਸਮ ਏ ਰੱਬ ਦੀ ਡਰ ਜਾਨਾ। ਲੋਕੀ ਹੱਸ ਕੇ ਮਿਲਦੇ ਮੈਨੂੰ, ਕਸਮ ਏ ਰੱਬ ਦੀ ਡਰ ਜਾਨਾ। ਕੁੱਖ ਦੀ ਕੈਦੋਂ ਛੁੱਟ ਕੇ ਰੋਇਆ, ਕੁੱਖ ਦੀ ਕੈਦੋਂ ਛੁੱਟ ਕੇ ਰੋਇਆ, ਅੱਜ ਇੱਕ ਬੂਟਾ ਫੁੱਟ ਕੇ ਰੋਇਆ। ਕੁੱਖ ਦੀ ਕੈਦੋਂ ਛੁੱਟ ਕੇ ਰੋਇਆ, ਅੱਜ ਇੱਕ ਬੂਟਾ ਫੁੱਟ ਕੇ ਰੋਇਆ। ਮੈਂ ਤਾਂ ਹੱਸ ਕੇ ਘਾਟੇ ਸਹਿ ਲਏ, ਮੈਂ ਤਾਂ ਹੱਸ ਕੇ ਘਾਟੇ ਸਹਿ ਲਏ, ਲੁੱਟਣ ਵਾਲਾ ਲੁੱਟ ਕੇ ਰੋਇਆ।
ਸਵਾਗਤ ਹੈ ਇੱਥੇ, ਧੰਨਵਾਦ ਆਉਣ ਤੇ। ਸਭ ਤੋਂ ਪਹਿਲਾਂ ਤਾਂ ਚਲੋ ਲਾਇਬ੍ਰੇਰੀ ਤੇ ਸਾਹਿਤ ਮੰਚ ਦਾ ਇਕੱਠਾ ਪ੍ਰੋਗਰਾਮ ਹੈ। ਪਹਿਲਾਂ ਤਾਂ ਉਹਨਾਂ ਲਈ اک لائبریری دے لئی ساریاں نوں اک بینتی ہے کہ جیویں سر نے کہیا، بکس دا چل رہیا اج کل، کافی نیڈی سٹوڈنٹ ہوندے، خاص طور تے سائنس گروپ دے، تے اپنے کول کافی سر بکس ہیگیاں سائنس دیاں۔ تاں اک آپاں میرے خیال چ کوئی پوسٹر بنا لئیے تے سارے 2-3 دن شیئر کریے اس نوں، جنے وی بچے چلو اس توں لاہا لے سکن۔ تے اپنے کول اگر کوئی بکس پئیاں نیں تاں اوہ وی آپاں کریے۔ ایہہ بڑی وڈی گل ہوندی ہے، کیونکہ میری فیلڈ رہی ہے سائنس تے ہن وی سائنس ہے۔ کئی بچے سائنس ہی اس کر کے نہیں کردے وی کتاباں بہت مہنگیاں۔ ایہہ سچائی ہے، کیونکہ جیہڑیاں دوسریاں کتاباں ہوندیاں تھوڑیاں جیہیاں گھٹ ریٹ والیاں، اوہناں چ مٹیریل اونا شاید نہیں ہوندا۔ تے موٹی موٹی گل ایہہ ہے کہ اک تاں لائبریری لئی آپاں سارے پہل کریے۔ اوہدے لئی وقت اینا ہی ہے کہ اک سٹیٹس پایا جائے گا کسے ولوں وی، میرے ولوں یا کلوندر جی ولوں یا لوٹا جی ولوں، اوہنوں آپاں سارے جنے شیئر کریے، چاہے ونڈ کے یا کیویں وی کسے طریقے نال۔ بہت گھٹ سماں لگنا اس نوں۔ تے اک ہور گل ہے کہ تجمل کلیم، میں بہت گھٹ شاعراں نوں سنیا، پر مینوں لگدا سب توں زیادہ تجمل کلیم جی نوں سن لیا۔ اک ہور بڑی ودھیا گل ہے وی گرمیت جی نے شروع کیتی سی تے گرمیت تے آ کے ختم ہونی۔ چلو کلوندر جی تاں کڑی نیں وچ، وچ کڑی نیں کلوندر جی۔ تاں کچھ میرا سٹوڈنٹ وی ہے، 10th وچ GTB school پڑھدا رہیا میرے کول۔ تے ہن اک چھوٹی جیہی کویتا ہیگی ہے، وکھ وکھ رنگ ہو گئے، اک ایہہ وی رنگ ضروری ہے۔ اک خط لکھن دی چاہ میں وی رکھدا ہاں، اک خط ਲਿਖਣ ਦੀ ਚਾਹ ਮੈਂ ਵੀ ਰੱਖਦਾ ਹਾਂ, ਖਤ ਪੜ੍ਹਨ ਦੀ ਤਾਂਘ ਤਾਂ ਰੱਖੇ ਕੋਈ। ਖਤ ਪੜ੍ਹਨ ਦੀ ਤਾਂਘ ਤਾਂ ਰੱਖੇ ਕੋਈ, ਵਾਰ-ਵਾਰ ਮਰਨ ਦੀ ਗੱਲ ਚੱਲ ਮੈਂ ਨਹੀਂ ਕਰਦਾ। ਜੀਵਾਂ ਕਿਸ ਉਮੀਦ ਤੇ, ਇਹ ਤਾਂ ਜਸਪਾਲ ਸਿਉਂ ਦੱਸੇ ਕੋਈ। ਹਾਂਜੀ, ਉਸ ਦੀ ਨਜ਼ਰ ਅੰਦਾਜ਼ੀ ਨੂੰ ਮੈਂ ਦਿਲ ਤੇ ਨਹੀਂ ਲੈਂਦਾ। ਉਸ ਦੀ ਨਜ਼ਰ ਅੰਦਾਜ਼ੀ ਨੂੰ ਮੈਂ ਦਿਲ ਤੇ ਨਹੀਂ ਲੈਂਦਾ, ਉਸ ਨੂੰ ਦਿਲ ਚੋਂ ਕੱਢਾਂ ਕਿਵੇਂ, ਇਹ ਤਾਂ ਦੱਸੇ ਕੋਈ। ਉਸ ਨੂੰ ਦਿਲ ਚੋਂ ਕੱਢਾਂ ਕਿਵੇਂ, ਇਹ ਤਾਂ ਦੱਸੇ ਕੋਈ। ਸਫ਼ਰ 'ਚ ਕਿਹੜਾ ਮਨ ਮੇਰਾ ਕਿ ਮੈਂ ਜਾਵਾਂ ਇਕੱਲਾ, ਹਮਸਫ਼ਰ ਬਣ ਹੱਥ ਫੜ ਨਾਲ ਤਾਂ ਚੱਲੇ ਕੋਈ।
ਆਪੇ ਫਰਮ ਜਾਣਾ, ਫਰਮਾਉਣਾ ਪੈਂਦਾ, ਫਿਰ ਆਪੇ ਫਰਮ ਜਾਣਾ। ਕਿ اک دو ਸ਼ੇਅਰ ਫਿਰ اک ਰਚਨਾ ਕਿ ਸਾਨੂੰ ਸੱਜਣਾ ਕੋਲ ਬੁਲਾ ਕੇ, ਯਾ ਤੂੰ ਵੇਖ ਲੈ ਨੇੜੇ ਆ ਕੇ। ਸਾਨੂੰ ਸੱਜਣਾ ਕੋਲ ਬੁਲਾ ਕੇ, ਯਾ ਤੂੰ ਵੇਖ ਲੈ ਨੇੜੇ ਆ ਕੇ, ਤੇ ਅਸਾਂ ਮੁਹੱਬਤ ਰਿੱਝਦੀ ਰੱਖੀ, ਅਸਾਂ ਮੁਹੱਬਤ ਰਿੱਝਦੀ ਰੱਖੀ, ਹਿਜਰਾਂ ਅੰਦਰ ਹੱਡ ਤਪਾ ਕੇ, ਹਿਜਰਾਂ ਅੰਦਰ।